ਸਵੇਰੇ ਕਾਫੀ ਅ, ਵਧੀਆ ਸਹਿਯੋਗ ਅ, ਕਿਸੇ ਦੇ ਵਿਆਹ ਦੇ ਵਿੱਚ ਪਾ ਕੇ ਆਏ ਆ, ਹਨਾ। ਤੇ ਨਾਲ ਨਾਲ ਤੁਹਾਨੂੰ ਪਤਾ ਹੈ ਪੇਸ਼ੈਂਟਸ ਦੀ ਸੇਵਾ ਲਗਾਤਾਰ ਚੱਲਦੀ ਹੈ। ਪੀਜੀਆਈ ਦੇ ਵਿੱਚ ਹਰੇਕ ਮੰਗਲਵਾਰ ਦਵਾਈਆਂ ਦੇ ਲੰਗਰ, ਬਾਕੀ ਲੰਗਰ ਲਗਾਤਾਰ ਚੱਲਦੇ ਨੇ, ਹਨਾ। ਕਿਆ ਹੋਇਆ ਤੁਹਾਡੇ ਘਰ ਵੱਲ ਨੂੰ?
ਦੀ ਦਵਾਈ ਆ ਮਹੀਨੇ ਦੀ।
ਕਿਆ ਹੋਇਆ ਭਾਜੀ?
ਹੋਰ ਬਾਬੀ, ਚਾਰ ਮਹੀਨੇ ਦੀ ਦਿੱਤੀ ਸੀ।
ਨਿਊ- ਨਿਊਰੋ ਦੀ ਸੱਟ ਹੈ?
ਆ ਵੀ ਰਹਿ।
ਤੁਹਾਡੇ ਵੱਜੀ ਹੈ?
ਕੋਈ ਚੱਲਦੀ ਹੈ ਪ੍ਰੀਆ ਵਾਲੀ, ਪ੍ਰੀਆ ਪੇਸ਼ੈਂਟ
ਸਿਰ ਦੀ ਹੱਡੀ ਹੈਗੀ ਇਹ ਪ੍ਰੀਆ ਵਾਲੀ ਸੇਮ।
ਲਈ ਵੀ ਬਿੱਲ ਚੱਲਦੀ ਹੈ।
ਬਿਮਾਰੀ ਕਿਹੜੀ ਹੈ?
ਦਿਮਾਗ ਦੀ ਹੈ, ਦੌਰਾ।
ਉਮਰ ਸੀ।
ਕਿਵੇਂ ਵੱਜੀ ਸੀ ਇਹ ਸੱਟ?
ਇਹ ਇੱਥੇ ਨਾ ਕੋਈ
ਆਪਰੇਸ਼ਨ ਨਾ ਹੋ ਗਿਆ।
ਇਹ ਅੱਖ ਠੀਕ ਹੈ ਹੁਣ?
ਹੁਣ ਦਿਸਦਾ ਤਾਂ ਪੂਰਾ, ਪਰ ਥੋੜੀ ਵੱਡੀ ਹੋਈ ਸਾਈਜ਼।
ਨਹੀਂ, ਇਹ ਹੁਣ ਸਾਈਜ਼ ਵਧਿਆ ਘਟਿਆ?
ਵਧੀਆ ਜੀ, ਅੱਗੇ ਨੂੰ ਘਟਦਾ ਜਾਂਦਾ, ਹੁਣ ਦਵਾਈ ਚੱਲਦੀ ਹੈ।
ਘਟਦਾ ਜਾਂਦਾ, ਪਿੱਛੇ ਜਗ੍ਹਾ ਬਣਦੀ ਨਾ।
waheguru.
ਹਾਂਜੀ।
ਮਸ਼ੀਨ ਰੱਖੀ ਹੋਈ ਹੈ।
ਦਿਮਾਗ 'ਚ ਚੀਜ਼ ਪਿੱਛੇ ਪ੍ਰੈਸ ਹੋਣੀ ਹੈ, ਇਹਨੇ ਆਪਣੀ ਜਗ੍ਹਾ ਤੇ ਜਾਣਾ ਤਾਂ ਇਹ ਬਰਾਬਰ ਆਊ।
ਇਹਦੇ ਅੰਦਰ ਰੱਖੀ ਤੇ ਰੱਖੀ ਹੈ।
ਕਿਆ ਕਹਿੰਦੇ ਡਾਕਟਰ ਪੀਜੀਆਈ ਦੇ?
ਕਹਿੰਦੇ ਹੌਲੀ ਹੌਲੀ ਸੈੱਟ ਹੋ ਜੂ।
ਹੌਲੀ ਹੌਲੀ ਸੈੱਟ ਹੋ ਗਈ ਹੈ। ਸੋ ਸੰਗਤ ਜੀ, ਪੀਜੀਆਈ 'ਚ ਦਵਾਈਆਂ ਦੀ ਸੇਵਾ ਵੀ ਲਗਾਤਾਰ ਚੱਲ ਰਹੀ ਹੈ। ਹੜ੍ਹ ਪ੍ਰਭਾ ਪ੍ਰਭਾਵਿਤ ਖੇਤਰਾਂ ਵਿੱਚ ਬਹੁਤ ਸਾਰੇ ਪੇਸ਼ੈਂਟਾਂ ਨੂੰ ਹਾਂ ਕਰਕੇ ਹਟੇ ਆ। ਸਵੇਰੇ ਇੱਕ ਸਾਲ ਦਾ ਬੱਚਾ ਸੀਗਾ, ਉਹਦੀ ਅੱਖ ਦਾ ਆਪਰੇਸ਼ਨ ਹੈ ਨਾ, ਉਹ ਵੀ ਇਸ ਇੱਕੀ ਤੇ ਇੱਕੀ ਨਵੰਬਰ ਨੂੰ ਆ ਰਿਹਾ। ਉਹਦੇ ਆਪਰੇਸ਼ਨ ਦੇ ਵਿੱਚ ਵੀ ਸਹਿਯੋਗ ਪਾਉਣ ਲੱਗੇ ਆ। ਇਹ ਸੇਵਾਵਾਂ ਵੀ ਫਲੱਡ ਹਿੱਟ ਏਰੀਆ 'ਚ ਲਗਾਤਾਰ ਨਾਲ ਨਾਲ ਚੱਲ ਰਹੀਆਂ ਨੇ ਨਾ। ਬੜਾ ਲੰਬਾ ਚੌੜਾ ਸਕੋਪ ਹੈ ਯਾਰ, ਹੜ੍ਹ ਪ੍ਰਭਾਵਿਤ ਖੇਤਰਾਂ 'ਚ ਇਕੱਲੀ ਹੜ੍ਹਾਂ ਦੀ ਮਾਰ ਦੀ ਸੇਵਾ ਨਹੀਂ ਚੱਲਦੀ, ਬਹੁਤ ਕੁਛ ਨਾਲ ਨਾਲ ਚੱਲਦਾ, ਬਹੁਤ ਕੁਛ ਹੈ ਨਾ। ਜਿੰਨਾ ਤੁਸੀਂ ਗਰਾਊਂਡ ਤੇ ਇਨਵੋਲਵ ਹੋਵੋਗੇ, ਉਨਾ ਜ਼ਿਆਦਾ ਜਾਣੋਗੇ। ਪਲੀਜ਼ ਸਾਡੇ ਨਾਲ ਜੁੜੋ, ਸਾਡੇ ਵੀਡੀਓ ਸਾਂਝੇ ਕਰੋ ਪਲੀਜ਼। ਦਾਨੀ ਵੀਰ ਭੈਣਾਂ ਨੂੰ ਕਹਿਣ ਦੇ ਬਾਰ-ਬਾਰ ਬੇਨਤੀਆਂ ਕਰਦੇ ਹਾਂ, ਸਾਡੇ ਨਾਲ ਜ਼ਰੂਰ ਜੁੜੋ। ਸਾਡੇ ਤੋਂ ਪੇਸ਼ੈਂਟ ਅਡਾਪਟ ਕਰ ਸਕਦੇ ਹੋ, ਸਾਡੇ ਤੋਂ ਘਰ ਅਡਾਪਟ ਕਰ ਸਕਦੇ ਹੋ। ਬਾਰਾਂ ਘਰ ਬਣਾਉਣੇ ਸ਼ੁਰੂ ਕੀਤੇ ਹੋਏ ਆ, ਕੱਲ੍ਹ ਸ਼ਾਮੀ ਇੱਕ ਘਰ ਦਾ ਉਦਘਾਟਨ ਨੀਂਹ ਪੱਥਰ ਰੱਖ ਕੇ ਆਏ। ਸੋ ਇਸ ਤਰ੍ਹਾਂ ਅਲੱਗ-ਅਲੱਗ ਸੇਵਾਵਾਂ ਲਗਾਤਾਰ ਚੱਲ ਰਹੀਆਂ, ਸਾਡੇ ਨਾਲ ਜ਼ਰੂਰ ਜੁੜੋ ਨਾ। ਪਰ ਹਾਂ, ਵੀਡੀਓ ਸਾਂਝੇ ਕਰਨੇ ਨਾ ਭੁੱਲਿਓ। ਤੁਹਾਡਾ ਆਪਣੇ ਆਪ 'ਚ ਜੋ ਤੁਸੀਂ ਆਨਲਾਈਨ ਵੀਡੀਓ ਸਾਂਝਾ ਕਰਦੇ ਹੋ, ਉਹ ਬਹੁਤ ਜ਼ਰੂਰੀ ਇੰਪੋਰਟੈਂਟ ਸੇਵਾ, ਬਹੁਤ ਇੰਪੋਰਟੈਂਟ। ਮੈਂ ਵੀਡੀਓ ਕਲੋਜ਼ ਕਰ ਰਿਹਾ ਇਹੀ ਉਮੀਦ ਕਰਨ ਤੋਂ ਕਰਦੇ ਹੋਏ ਕਿ ਤੁਸੀਂ ਵੀਡੀਓ ਸਾਡਾ ਜ਼ਰੂਰ ਸਾਂਝਾ ਕਰੋਗੇ। ਜੇ ਤੁਸੀਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਅਸਲ 'ਚ ਸਹਿਯੋਗ ਪਾਉਣਾ ਚਾਹੁੰਦੇ ਹੋ, ਤੁਹਾਡੀ ਆਪ ਦੀ ਟੀਮ ਹੈ, ਪਿਛਲੇ ਚਾਲੀ ਬਿਆਲੀ ਦਿਨਾਂ ਤੋਂ ਲਗਾਤਾਰ ਬੈਠੇ ਆ ਇੱਥੇ, ਥੱਕੇ ਨਹੀਂ ਹੈ ਨਾ ਭੱਜ ਰਹੇ। ਆਉਣ ਵਾਲੇ ਮਹੀਨਿਆਂ ਦੇ ਵਿੱਚ ਵੀ ਹੈਗੇ ਆ। ਮੇਲਾ ਦੇਖਣ ਨਹੀਂ ਆਏ ਸੀਗੇ ਇੱਥੇ ਜਦ ਪਾਣੀ ਚੜ੍ਹਿਆ ਹੋਇਆ ਸੀਗਾ। ਅਸਲ ਦੇ ਵਿੱਚ ਜ਼ਿੰਮੇਵਾਰੀ ਨਾਲ ਰਿਸਪੌਂਸੀਬਲ ਮੈਨਰ 'ਚ ਪਾਰਟੀਸਪੇਟ ਕਰਨ ਲੱਗੇ ਹੋਏ ਆ, ਠੀਕ ਹੈ। ਕਿਤੇ ਨਹੀਂ ਜਾ ਰਹੇ ਅਸੀਂ, ਜ਼ਰੂਰ ਸਹਿਯੋਗ ਕਰਿਓ।